सलाम, सत श्री अकाल, नमस्कार। मैं हूं हुसैन शेख और आप देख रहे हैं WEDNESDAY TIMES. आप जानते हैं कि आपको नई नई जानकारी हम अक्सर देते रहते हैं। आज भी हम एक बड़ी अच्छी जानकारी देने जा रहे हैं। अब इस वक्त पंजाब में हालात ये बने हुए हैं कि अगर हम अब्रॉड की बात करें, कनाडा की बात करें, अमेरिका की बात करें, तो लोगों में ये प्रचलित हो चुका है कि जी, कनाडा ने वीज़े बंद कर रखे हैं और वहाँ पे जाना बहुत मुश्किल हो गया है। हमारे साथ इस वक्त सुखजिंदर सिंह गिल हैं, गेटवे ग्लोबल के डायरेक्टर भी हैं। वो उनका नज़रिया कुछ और है, उनकी बातें कुछ और हैं। वही बातें जो हैं हम आपको आज बताएंगे। सुखजिंदर गिल जी, आपका बहुत बहुत स्वागत है। पहले थोड़ा सा हमें बताएं कि जी ये गेटवे ग्लोबल है क्या, ब्रीफ में।
गेटवे ग्लोबल आज से 18 साल लगभग हो गया है। हम education, spouse open work visa, immigration, visitor visa 'ਚ ਕੰਮ ਕਰ ਰਹੇ ਹਾਂ।
ਜੀ, ਤੇ ਇੱਕ ਟੋਟਲ ਕਿੰਨਾ ਐਕਸਪੀਰੀਅੰਸ ਹੋਏਗਾ ਤੁਹਾਡਾ ਇਹਦਾ?
18 ਸਾਲ ਪਲੱਸ ਹੋ ਗਿਆ ਸਰ।
ਅੱਜ ਦੇ ਸਿਨੈਰੀਓ 'ਚ ਜੇ ਗੱਲ ਕਰੀਏ ਆਪਾਂ ਤਾਂ ਕੈਨੇਡਾ, ਲੋਕ ਕਹਿ ਰਹੇ ਕਿ ਲੋਕਾਂ ਦਾ ਮੋਹ ਭੰਗ ਹੋ ਗਿਆ ਹੈ ਜਾਂ ਕੈਨੇਡਾ ਨੇ ਵੀਜ਼ਾ ਬੰਦ ਕਰ ਦਿੱਤਾ ਹੈ, ਕੀ ਚੱਕਰ ਕੀ ਪਿਆ?
ਕੈਨੇਡਾ ਨੇ ਨਾ ਤਾਂ ਵੀਜ਼ਾ ਬੰਦ ਕੀਤਾ ਹੈ, ਨਾ ਲੋਕਾਂ ਦਾ ਮੋਹ ਭੰਗ ਹੋਇਆ।
ਜੀ।
ਐਕਚੁਅਲੀ ਕੀ ਸੀਗਾ, ਇੱਥੇ ਸਾਡੇ ਪੰਜਾਬ ਦੇ ਵਿੱਚ ਸਟੂਡੈਂਟ ਆਉਂਦੇ ਸੀ, ਪਲੱਸ 2 ਲੜਕੀਆਂ ਆਉਂਦੀਆਂ ਸੀਗੀਆਂ। ਉਹ ਲੜਕੀ ਵਾਲੇ ਉਹਨਾਂ ਦੇ ਉੱਪਰ ਇਨਵੈਸਟਮੈਂਟ ਕਰਦੇ ਸੀਗੇ, ਉਹਨਾਂ ਨੂੰ ਮਤਲਬ ਮੈਰਿਜ ਕਰਵਾ ਕੇ ਉੱਪਰ ਪੈਸਾ ਖਰਚ ਕੇ ਨਾਲ ਉਹ ਲੜਕਾ ਇਹਦੇ ਨਾਲ ਚਲਾ ਜਾਂਦਾ ਸਟੂਡੈਂਟ ਨਾਲ, student spouse open work permit ਤੇ ਚਲਾ ਜਾਂਦਾ ਸੀਗਾ। ਉਹ ਕੁਛ ਕੁ ਮਤਲਬ ਜਿਹੜੇ ਸੀਗੇ ਵੀ ਕੇਸਾਂ ਦੇ ਵਿੱਚ ਇਹਨਾਂ ਨੇ ਬੰਦ ਕੀਤਾ ਹੈਗਾ। ਉਹ ਕਹਿੰਦੇ ਸਟੂਡੈਂਟ ਪਲੱਸ 2 ਹੋਏਗਾ ਤਾਂ ਉਹ ਇਕੱਲਾ ਹੀ ਜਾ ਸਕਦਾ ਹੈ ਤੇ ਆਪਣੇ ਸਪਾਊਸ ਨੂੰ ਨਹੀਂ ਨਾਲ ਲਿਜਾ ਸਕਦਾ।
ਜੀ। ਜੀ।
ਤੇ ਜਿਹੜਾ ਕਿ ਮਤਲਬ ਗ੍ਰੈਜੂਏਟ ਹੈ, ਉਹ ਆਪਣੇ ਸਪਾਊਸ ਨੂੰ ਨਾਲ ਲਿਜਾ ਸਕਦਾ ਹੈ।
ਜੀ ਜੀ।
ਤੇ ਕੈਨੇਡਾ ਅੱਜ ਵੀ ਵੀਜ਼ਾ ਦੇ ਰਿਹਾ, ਪਲੱਸ 2 ਵੀ ਦੇ ਰਿਹਾ ਹੈ ਤੇ ਉਸ ਤੋਂ ਬਾਅਦ ਗ੍ਰੈਜੂਏਟ ਤੋਂ ਬਾਅਦ ਤਾਂ ਮਿਲ ਹੀ ਰਿਹਾ ਹੈ।
ਕਿਸ ਕਿਸ ਬਿਨਾ ਤੇ ਫਿਰ ਵੀਜ਼ਾ ਇਸ ਵਕਤ ਉਹ ਦੇ ਰਹੇ ਹੈ?
ਉਹ ਦੇ ਰਹੇ ਕੁਛ ਉਹਨਾਂ ਦੇ ਟ੍ਰੇਡ ਕੋਰਸ ਹੈਗੇ, ਛੇ ਕੋਰਸ ਹੈਗੇ ਟ੍ਰੇਡ ਦੇ ਵਿੱਚ, ਉਹਨਾਂ ਦੇ ਉੱਪਰ ਵੀਜ਼ਾ ਦੇ ਰਹੇ ਆ।
ਜੀ, ਤੇ ਕਿਹੜੇ ਛੇ ਕੋਰਸਿਸ ਨੇ ਜਿਹੜੇ?
ਉਹਨਾਂ 'ਚ ਕੰਪਿਊਟਰ ਦਾ ਹੋ ਗਿਆ ਜੀ, ਉਹਨਾਂ ਦੇ ਵਿੱਚ ਐਗਰੀਕਲਚਰ ਨਾਲ ਸੰਬੰਧਿਤ ਹੋ ਗਿਆ ਜੀ, ਤੇ ਹੌਸਪਿਟੈਲਿਟੀ ਆਪਣਾ, ਸੌਰੀ।
ਹਾਂ, ਪਲੀਜ਼ ਕੰਟੀਨਿਊ। ਹੌਸਪਿਟੈਲਿਟੀ ਹੋ ਗਈ।
ਨਹੀਂ, ਉਹ ਆਪਣਾ ਹੈਲਥ ਕੇਅਰ ਦੇ ਵਿੱਚ ਹੋ ਗਿਆ। ਹਾਂਜੀ, ਹੈਲਥ ਕੇਅਰ ਦੇ ਵਿੱਚ ਹੋ ਗਿਆ।
ਤੇ ਇਹਦੇ 'ਚ ਹੁਣ ਇੱਕ ਪਿੱਛੇ ਨੂੰ ਗੱਲ ਇਹ ਵੀ ਆਈ ਸੀ ਕਿ ਜਿਹੜਾ ਕੈਨੇਡਾ ਦੇ ਵਿੱਚ ਹੈ, ਪਾਰਟਿਕੂਲਰ ਕੈਨੇਡਾ ਦੀ ਗੱਲ ਕਰ ਰਿਹਾ ਮੈਂ, ਕਿ ਉੱਥੇ ਜਿਹੜਾ ਟਰੂਡੋ ਨੇ ਬਹੁਤ ਸਖਤ ਕਾਨੂੰਨ ਕਰਤੇ ਹੈ, ਇੰਡੀਆ ਨੂੰ ਲੈ ਕੇ ਬੜਾ ਸਖਤ ਹੋਇਆ ਹੈ। ਚਲੋ ਹੁਣ ਤੱਕ ਟਰੂਡੋ ਜਾ ਵੀ ਚੁੱਕਿਆ ਹੈ, ਉਹ ਤੋਂ ਬਾਅਦ ਟਰੂਡੋ ਦੇ ਜਾਣ ਤੋਂ ਬਾਅਦ ਕੋਈ ਫਰਕ ਪਿਆ?
ਫਰਕ, ਪਾਲਿਸੀ ਉਹਨਾਂ ਦੀ ਉਹੀ ਚੱਲ ਰਹੀ ਹੈ। ਉਹ ਉਹਨਾਂ ਨੇ ਸਖਤ ਨਹੀਂ ਕੀਤਾ। ਸਖਤ ਇਹ ਆਪਾਂ ਇਹਨੂੰ ਮੰਨਦੇ ਹਾਂ ਵੀ ਉਹ ਕਹਿੰਦੇ ਵੀ ਇੱਕ ਸਾਲ ਦੀ ਫੀਸ ਉਹ ਬੱਚਾ ਪਹਿਲਾਂ ਹੀ ਪੇ ਕਰਦਾ ਸੀਗਾ। ਉਹਨਾਂ ਨੇ ਕੀਤਾ ਸੀ ਜੀਏਸੀ, ਰਹਿਣ ਦਾ ਜਿਹੜਾ ਖਰਚਾ ਉੱਥੇ ਸਾਲ ਦਾ ਹੈਗਾ, ਉਹਨੂੰ ਵੀ $10,000 ਤੋਂ ਲੈ ਕੇ $20,635 ਤੱਕ ਲੈ ਗਏ। ਅਸੀਂ ਉਹ ਕਹਿੰਦੇ ਸਖਤੀ ਹੋ ਗਈ। ਸਖਤੀ ਸਿਰਫ ਇੰਨੀ ਹੋਈ ਹੈ ਵੀ ਜਿਹੜੇ ਬੱਚੇ ਉੱਥੇ ਮੰਨ ਲਓ ਪਲੱਸ 2 ਵਾਲੇ ਸੀਗੇ, ਉਹ ਆਪਣੇ ਜਿਹੜੇ ਕੋਰਸ ਹੈਗੇ ਉਹਨਾਂ ਦੇ ਡਿਮਾਂਡ ਦੇ ਕੋਰਸ ਹੈਗੇ, ਉਹਨਾਂ ਦੇ ਉੱਪਰ ਹੀ ਜਾ ਸਕਦੇ ਆ।
ਜੀ ਜੀ।
ਹੋਰ ਸਖਤਾਈ ਕੋਈ ਨਹੀਂ ਹੋਈ।
ਤੇ ਹੁਣ ਜਿਹੜਾ ਹੈ ਪਹਿਲਾਂ ਤਾਂ ਬੱਚਾ ਪਲੱਸ 2 'ਚ ਜਾ ਸਕਦਾ ਸੀ, ਇਹ ਵੀ ਤਾਂ ਇੱਕ ਸਖਤੀ ਮੰਨੀ ਗਈ ਉਹਨਾਂ ਨੇ ਉਹ ਕਰਕੇ। ਇਹਦਾ ਕੀ ਕਾਰਨ ਕਿ ਪਲੱਸ 2 ਛੱਡ ਕੇ ਹੁਣ ਉਹ ਪੋਸਟ ਗ੍ਰੈਜੂਏਸ਼ਨ ਵਾਸਤੇ ਮੰਗਾ ਰਹੇ ਨੇ?
ਨਹੀਂ, ਉਹ ਪਲੱਸ 2 ਵਾਲੇ ਸਟੂਡੈਂਟ ਨੂੰ ਵੀਜ਼ਾ ਦੇ ਰਹੇ ਆ।
ਜੀ।
ਜਿਹੜਾ ਬੱਚਾ ਪਲੱਸ 2 ਹਾਂ, ਦੇ ਰਹੇ ਆ।
ਉਹ ਛੇ ਕੋਰਸਿਸ ਵਾਸਤੇ
ਉਹ ਛੇ ਫੀਲਡ ਉਹਨਾਂ ਦੇ ਹੈਗਾ, ਉਹ 'ਚ ਵੀਜ਼ਾ ਦੇ ਰਹੇ ਆ। ਵੀਜ਼ਾ ਉਹ ਨਹੀਂ ਮਿਲ ਰਿਹਾ ਜਿਹੜੇ ਕਿ ਬੱਚੇ ਨਾਲ ਮੈਰਿਜ ਕਰਵਾ ਕੇ ਨਾਲ ਜਾ ਰਹੇ। ਇਸ ਕਰਕੇ ਮਤਲਬ ਪੰਜਾਬੀ ਆਪਣੇ ਰਹਿ ਕੇ ਪੰਜਾਬ ਦੇ ਵਿੱਚ ਸੀ, ਕਲਚਰ ਸੀਗਾ ਵੀ ਪਲੱਸ 2 ਲੜਕੀ ਨੇ ਕੀਤੀ ਆ, ਉਹਦੀ ਮੈਰਿਜ ਕਰੋ, ਨਾਲ ਲੜਕਾ ਭੇਜ ਦਿਓ।
ਕਿਆ ਹੁਣ ਨਹੀਂ ਇਹ ਪੋਸੀਬਲ ਹੋਊਗਾ ਇਦਾਂ ਦੀ ਗੱਲ, ਜਿਵੇਂ ਬੀਏ ਤੋਂ ਬਾਅਦ ਵੀ ਤਾਂ ਹੋ ਸਕਦਾ?
ਹਾਂ, ਬੀਏ ਤੋਂ ਬਾਅਦ ਤਾਂ ਮਤਲਬ ਜਿਹੜੇ ਬੱਚੇ ਗ੍ਰੈਜੂਏਸ਼ਨ ਕਰਨ ਤੋਂ ਬਾਅਦ ਜਾ ਰਹੇ ਆ, ਉਹ ਨਾਲ ਵਿਦ ਆਪਣਾ ਸਪਾਊਸ ਆਪਣੇ ਬੱਚਿਆਂ ਨਾਲ ਵੀ ਲਿਜਾ ਰਹੇ ਆ। ਜੀ। ਉਹ ਵੀ ਜਾ ਰਹੇ ਆ।
ਤੇ ਕੀ ਮੈਸੇਜ ਕੀ ਦੇਣਾ ਚਾਹੋਗੇ ਆਮ ਪੰਜਾਬੀਆਂ ਨੂੰ ਇਸ ਮਾਮਲੇ 'ਚ?
ਪੰਜਾਬੀਆਂ ਨੂੰ ਤਾਂ ਇਹ ਵੀ ਡਰਨ ਦੀ ਕੋਈ ਲੋੜ ਹੈ ਨਹੀਂ ਗੀ। ਤੁਸੀਂ ਉਹਦੀਆਂ ਜਿਹੜੀਆਂ ਕੈਨੇਡਾ ਦੀਆਂ ਪਾਲਿਸੀ ਹੈਗੀ, ਉਹਨੂੰ ਧਿਆਨ ਨਾਲ ਦੇਖੋ, ਉਹ 'ਤੇ ਵਿਚਾਰ ਕਰੋ। ਅੱਛੇ ਇਮੀਗ੍ਰੇਸ਼ਨ ਜਿਹੜਾ ਵੀ ਉਹ ਕੋਈ ਕੰਮ ਕਰਦੀ ਏਜੰਸੀ ਹੈਗੀ, ਉਹਦੇ ਕੋਲ ਜਾਓ, ਉਹਦੇ ਕੋਲ ਆਪਣੀ ਸਲਾਹ ਲਓ ਔਰ ਵੀਜ਼ਾ ਅਪਲਾਈ ਕਰੋ।
ਅੱਛਾ। ਤੇ ਜੇ ਲੋਕ ਤੁਹਾਡੇ ਕੋਲ ਆਉਂਦੇ ਆ ਤਾਂ ਉਹਦੇ ਵਾਸਤੇ ਤੁਸੀਂ ਫਿਰ ਫੀਸ ਪਹਿਲਾਂ ਲੈਂਦੇ ਹੋ ਜਾਂ ਬਾਅਦ ਚ ਲੈਂਦੇ ਹੋ?
ਨਹੀਂ, ਸਾਡੇ ਹੈਗਾ ਸਟੈਪ ਬਾਏ ਸਟੈਪ ਹੈਗਾ। ਤੁਹਾਡੀ ਜਿਹੜੀ ਹੈਗੀ ਹੈ ਕਾਲਜ ਦੀ ਐਡਮਿਸ਼ਨ ਹੈਗੀ ਹੈ, ਉਹਦੀ ਫੀਸ ਜੋ ਹੈਗੀ ਉਹ ਪਹਿਲਾਂ ਪੇ ਕਰਨੀ ਪਏਗੀ, ਉਹ 100 ਡਾਲਰ ਹੈ, 100 ਡਾਲਰ ਤੋਂ ਪਲੱਸ ਹੈਗੀ ਹੈ। ਉਸ ਤੋਂ ਬਾਅਦ ਜਿਹੜੀ ਹੈਗੀ ਆ ਕਾਲਜ ਦੀ ਫੀਸ ਤੁਹਾਨੂੰ ਭੇਜਣੀ ਪਏਗੀ, ਜੀਆਈਸੀ ਤੁਹਾਨੂੰ ਭੇਜਣੀ ਪਏਗੀ। ਠੀਕ ਹੈ, ਫਾਈਲ ਤਿਆਰ ਹੋਊਗੀ, ਸਾਡੀ ਪ੍ਰੋਸੈਸਿੰਗ ਫੀਸ ਲੱਗੇਗੀ, ਐਮਬੈਸੀ ਫੀਸ ਲੱਗੇਗੀ। ਇਹ ਸਾਰੇ ਜੋ ਹੈ ਸਟੈਪ ਬਾਏ ਸਟੈਪ ਤੁਹਾਨੂੰ ਕਰਨਾ ਪਏਗਾ।
ਤੁਸੀਂ ਦੇਖ ਰਹੇ ਸੀ, ਸੁਖਜਿੰਦਰ ਗਿੱਲ ਜੀ ਤੁਹਾਨੂੰ ਦੱਸ ਰਹੇ ਕਿ ਜਿਹੜਾ ਕੈਨੇਡਾ ਦਾ ਵੀਜ਼ਾ ਹੈ ਜੋ ਲੋਕਾਂ 'ਚ ਪ੍ਰਚਲਿਤ ਹੋ ਗਿਆ ਕਿ ਬਹੁਤ ਜ਼ਿਆਦਾ ਬੰਦ ਹੋ ਗਿਆ ਹੈ, ਸਖਤ ਹੋ ਗਿਆ। ਹਾਂ, ਸਖਤੀ ਨੋ ਡਾਊਟ ਸਖਤੀ ਹੋਈ ਹੈ, ਬਟ ਉਹ ਕੁਝ ਕੁਝ ਉਹਦੇ 'ਚ ਹੋਈ ਹੈ। ਛੇ ਕੋਰਸਿਸ ਹੈਗੇ ਆ ਜਿਹਦੇ 'ਚ ਬੱਚਾ ਜਾ ਸਕਦਾ ਹੈ, ਪਲੱਸ 2 ਤੋਂ ਬਾਅਦ ਵੀ ਜਾ ਸਕਦਾ ਹੈ। ਲੇਕਿਨ ਅੱਛੀ ਜਿਹੜੀ ਚੀਜ਼ ਉਹ ਆਈ ਹੈ ਕਿ ਉਹਨਾਂ ਨੇ ਬੀਏ ਤੋਂ ਬਾਅਦ ਸਪਾਊਸ ਨੂੰ ਵੀ ਲੈ ਕੇ ਜਾ ਸਕਦਾ ਹੈ ਤੇ ਉਹ ਬੱਚਿਆਂ ਨੂੰ ਵੀ ਲੈ ਕੇ ਜਾ ਸਕਦਾ ਹੈ। ਥੋੜ੍ਹਾ ਆਸਾਨ ਵੀ ਕੀਤਾ ਹੈ ਤੇ ਥੋੜ੍ਹਾ ਕਠਿਨ ਵੀ ਕੀਤਾ ਹੈ। ਤੁਸੀਂ ਇਸ ਮਾਮਲੇ ਦੇ ਵਿੱਚ ਹੋਰ ਵੀ ਜਾਣਕਾਰੀ ਲੈਣ ਬਾਰੇ ਸੁਖਜਿੰਦਰ ਜੀ ਨਾਲ ਗੱਲ ਕਰ ਸਕਦੇ ਹੋ। ਇਹ ਤੁਹਾਨੂੰ ਉਹਦੀ ਟੈਲੀਫੋਨਿਕਲੀ ਤੁਹਾਨੂੰ ਗਾਈਡ ਵੀ ਕਰ ਸਕਦੇ ਆ। ਸੁਖਜਿੰਦਰ ਜੀ, ਜੇ ਤੁਸੀਂ ਆਪਣਾ ਨੰਬਰ ਇਹਨਾਂ ਨੂੰ ਬੋਲ ਦਿਓ ਤਾਂ।
98140 27219।
ਤੇ ਇਹ ਲੁਧਿਆਣੇ 'ਚ ਇਹਨਾਂ ਦਾ ਗਲੋਬਲ ਗੇਟਵੇ ਹੈ, ਫ੍ਰੀ ਐਡਵਾਈਸ ਹੈ। ਜੇ ਤੁਸੀਂ ਇਹਨਾਂ ਬਾਰੇ ਕੋਈ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਜ਼ਰੂਰ ਇਹਨਾਂ ਤੋਂ ਜਾਣਕਾਰੀ ਲਓ। ਜੇ ਇਹਨਾਂ ਤੋਂ ਜਾਣਕਾਰੀ ਲਓਗੇ ਤਾਂ ਸਾਡੀ ਵੀ ਗੱਲ ਯਾਦ ਰੱਖਿਓ ਕਿ ਸਾਨੂੰ ਵੀ ਸਬਸਕ੍ਰਾਈਬ ਤੇ ਫੋਲੋ ਤੇ ਸ਼ੇਅਰ ਕਰਦੇ ਰਹੋ, ਤਾਂ ਕਿ ਇਹ ਸਾਡੀ ਜਿਹੜੀ ਜਾਣਕਾਰੀ ਹੈ ਹੋਰ ਲੋਕਾਂ ਤੱਕ ਵੀ ਪਹੁੰਚ ਸਕੇ ਔਰ ਉਹ ਅਵੇਅਰ ਹੋ ਕੇ ਅੱਛੇ ਗਾਈਡ ਨੂੰ ਲੈ ਕੇ ਆਪਣੀ ਜ਼ਿੰਦਗੀ ਨੂੰ ਬਣਾ ਸਕਣ। WEDNESDAY TIMES ਦੇ ਲਈ ਹੁਸੈਨ ਸ਼ੇਖ, ਲੁਧਿਆਣਾ।